ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਪੰਜਾਬੀ ਲੋਕ ਗੀਤ ਲੈ ਕੇ ਆਏ ਹਾਂ, ਨਨਾਣ ਭਰਜਾਈ ਦੀ ਨੋਕ ਝੋਕ ਵਾਲਾ, ਤੇ ਆਸ ਕਰਦੇ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਊਗਾ। ਤੇ ਇੱਕ ਰਿਕੁਐਸਟ ਵੀ ਕਰਦੇ ਹਾਂ ਕਿ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਸਾਡੀਆਂ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਤੇ ਸੋਹਣੇ ਸੋਹਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ, ਤਾਂ ਜੋ ਸਾਡਾ ਹੌਸਲਾ ਵਧੇ, ਅਸੀਂ ਤੁਹਾਡੇ ਵਾਸਤੇ ਹੋਰ ਵੀ ਵਧੀਆ ਵਧੀਆ ਪੰਜਾਬੀ ਲੋਕ ਗੀਤ ਲੈ ਕੇ ਆ ਸਕੀਏ। ਸੋ ਲਓ ਫਿਰ ਸੁਣੋ ਅੱਜ ਦਾ ਇੱਕ ਪਿਆਰਾ ਜਿਹਾ ਪੰਜਾਬੀ ਲੋਕ ਗੀਤ। ਛੋਟੀ ਨਣਦੇ ਕਾਹਨੂੰ ਵੀਰ ਸਿਖਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਛੋਟੀ ਨਣਦੇ ਕਾਹਨੂੰ ਵੀਰ ਸਿਖਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਆਖਾਂ ਸੱਸੂ ਨੂੰ ਧੀ ਨੂੰ ਸਮਝਾ ਲੈ ਨੀ, ਜੋ ਮੈਂ ਆਖ ਰਹੀ ਪੱਲੇ ਵਿੱਚ ਪਾ ਲੈ ਨੀ। ਆਖਾਂ ਸੱਸੂ ਨੂੰ ਧੀ ਨੂੰ ਸਮਝਾ ਲੈ ਨੀ, ਜੋ ਮੈਂ ਆਖ ਰਹੀ ਪੱਲੇ ਵਿੱਚ ਪਾ ਲੈ ਨੀ। ਮੈਨੂੰ ਸਤੀਓ ਨੂੰ ਕਿਉਂ ਹੋਰ ਸਤਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਮੈਨੂੰ ਸਤੀਓ ਨੂੰ ਕਿਉਂ ਹੋਰ ਸਤਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਭਾਬੀਆਂ ਹੁੰਦੀਆਂ ਨੇ ਸ਼ਿੰਗਾਰ ਵਿਹੜੇ ਦੇ, ਮੈਨੂੰ ਮਾਣ ਬੜਾ ਸੀ ਨਣਦੇ ਤੇਰੇ ਤੇ। ਭਾਬੀਆਂ ਹੁੰਦੀਆਂ ਨੇ ਸ਼ਿੰਗਾਰ ਵਿਹੜੇ ਦੇ, ਮੈਨੂੰ ਮਾਣ ਬੜਾ ਸੀ ਨਣਦੇ ਤੇਰੇ ਤੇ। ਵਿਹੜੇ ਵੜਦੇ ਨੂੰ ਕੀ ਪੱਟੀ ਪੜ੍ਹਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਵਿਹੜੇ ਵੜਦੇ ਨੂੰ ਕੀ ਪੱਟੀ ਪੜ੍ਹਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਛੋਟੀ ਨਣਦੇ ਕੀ ਤੂੰ ਵੀਰ ਸਿਖਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਛੋਟੀ ਨਣਦੇ ਕਾਹਨੂੰ ਵੀਰ ਸਿਖਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਜਾਣਾ ਤੂੰ ਵੀ ਇੱਕ ਦਿਨ ਘਰ ਬਗਾਨੇ ਨੀ, ਸੁਣਨੇ ਪੈਣਗੇ ਤੈਨੂੰ ਵੀ ਤਾਨੇ ਨੀ। ਜਾਣਾ ਇੱਕ ਦਿਨ ਤੂੰ ਵੀ ਘਰ ਬਗਾਨੇ ਨੀ, ਸੁਣਨੇ ਪੈਣਗੇ ਤੈਨੂੰ ਵੀ ਤਾਨੇ ਨੀ। ਗੱਲਾਂ ਇੱਕ ਦੀਆਂ ਤੂੰ ਚਾਰ ਬਣਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਗੱਲਾਂ ਇੱਕ ਦੀਆਂ ਤੂੰ ਚਾਰ ਬਣਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਛੋਟੀ ਨਣਦੇ ਕਾਹਨੂੰ ਵੀਰ ਸਿਖਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਛੋਟੀ ਨਣਦੇ ਕਾਹਤੋਂ ਵੀਰ ਸਿਖਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਤੈਨੂੰ ਆਖ ਰਹੀ ਗੱਲ ਮੇਰੀ ਮੰਨ ਲੈ ਨੀ, ਸੌ ਦੀ ਇੱਕ ਕਹਾਂ ਗੱਲ ਪੱਲੇ ਬੰਨ੍ਹ ਲੈ ਨੀ। ਤੈਨੂੰ ਆਖ ਰਹੀ ਗੱਲ ਮੇਰੀ ਮੰਨ ਲੈ ਨੀ, ਸੌ ਦੀ ਇੱਕ ਕਹਾਂ ਗੱਲ ਪੱਲੇ ਬੰਨ੍ਹ ਲੈ ਨੀ। ਕਾਹਨੂੰ ਮੇਰੇ ਤੋਂ ਤਰਲੇ ਕਢਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ।
ਕਾਹਨੂੰ ਮੇਰੇ ਤੋਂ ਤਰਲੇ ਕਢਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਛੋਟੀ ਨਣਦੇ ਨੀ ਕਿਉਂ ਵੀਰ ਸਿਖਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ। ਛੋਟੀ ਨਣਦੇ ਨੀ ਕਿਉਂ ਵੀਰ ਸਿਖਾਉਣੀ ਏ, ਲਾ ਲਾ ਲੂਤੀਆਂ ਮੇਰੇ ਹੱਡ ਕਟਾਉਣੀ ਏ।